ਮੈਂ ਤੁਹਾਨੂੰ ਲੈ ਇੱਕ ਛੋਟਾ ਜਿਹਾ ਨੁਕਤਾ ਦੱਸ ਕੇ ਜਾਂਦਾ। ਤੁਹਾਡੀ ਵੀਡੀਓ ਤੇ ਸਾਰੇ ਬੰਦੇ ਤੁਹਾਨੂੰ ਕਮੈਂਟ ਕਰਨਗੇ ਜਾਂ ਠੀਕ ਵੀ ਹੋਏ। ਮੈਂ ਚਲਿਆ ਗਿਆ ਜੀ, ਇੱਕ ਮੁੰਡਾ ਅੱਜ ਕੱਲ੍ਹ ਆਸਟ੍ਰੇਲੀਆ ਰਹਿੰਦਾ, ਧਰਮਪਾਲ ਪੰਡਿਤ ਜੀ ਦਾ ਮੁੰਡਾ, ਇੱਕ ਮੁੰਡਾ ਇੱਥੇ ਕੌਰ ਨੇ ਸਬਜ਼ੀ ਵਾਲੇ, ਉਹਨਾਂ ਦਾ ਬੇਟਾ। ਮੈਂ ਉਹਨਾਂ ਨੂੰ ਦੋਹਾਂ ਨੂੰ ਲੈ ਗਿਆ ਜੀ। ਮੈਨੂੰ ਕਹਿੰਦੇ ਵੀ ਚਾਚਾ ਸਾਨੂੰ ਲੈ ਕੇ ਚੱਲ, ਸਾਡਾ ਤਾਂ ਪੰਜ ਪੰਜ ਸਾਲ ਹੋ ਗਏ ਪੇਟ ਦੇ ਸਾਰੇ, ਸਾਡਾ ਤਾਂ ਔਖਾ ਬਹੁਤ ਹੈ, ਪੇਟ ਦੀ ਤਕਲੀਫ ਹੈ, ਟੋਇਲਟ ਦੀ ਤਕਲੀਫ ਹੈ, ਵੀ ਅਸੀਂ ਤਾਂ ਬੁਰਾ ਹਾਲ ਹੈ। ਮੈਂ ਜੀ ਤਿੰਨ ਦਿਨ ਉਹਨਾਂ ਨਾਲ ਉੱਥੇ ਟੈਸਟ ਕਰਾਏ ਜਾ ਕੇ ਚੰਡੀਗੜ੍ਹ। ਸਾਨੂੰ ਚੌਥੇ ਦਿਨ ਡਾਕਟਰ ਨੇ ਈਸਬਗੋਲ ਦਾ ਬਰਾਦਾ ਫੜਾਤਾ। ਕਦੇ ਮੈਂ ਦੇਖਾਂ ਉਹਨਾਂ ਵੱਲ, ਕਦੇ ਉਹ ਮੇਰੇ ਵੱਲ ਦੇਖਣ। ਅਸੀਂ ਕਹਿੰਦਾ ਵੀ ਰੋਟੀ ਦੁਪਹਿਰ ਦੀ ਖਾਣੀ ਹੈ, ਈਸਬਗੋਲ ਦੇ ਬਰਾਦੇ ਦਾ ਚਮਚਾ ਸਾਦੇ ਪਾਣੀ ਨਾਲ ਲੈਣਾ। ਸ਼ਾਮ ਦੀ ਖਾਣੀ ਹੈ, ਈਸਬਗੋਲ ਦੇ ਬਰਾਦੇ ਦਾ ਚਮਚਾ ਸ਼ਾਮ ਨੂੰ ਲੈਣਾ। ਜੇ ਸਵੇਰੇ ਵੀ ਖਾਂਦੇ ਹੋ ਵੀ ਇੱਕ ਮਹੀਨਾ ਲਗਾਤਾਰ ਇਹ ਛੱਡਣਾ ਨਹੀਂ। ਜਗਦੇ ਚਕਾਉਂਦੇ ਜੇ ਮੁੜਿਆ, ਪਰ ਤੀਜੇ ਕੁ ਦਿਨ ਮੁੰਡੇ ਕਹਿੰਦੇ ਚਾਚਾ ਡਾਕਟਰ ਕੋਲੇ ਚੱਲਣਾ। ਮੈਂ ਕੀ ਹੋ ਗਿਆ ਯਾਰ, ਪੁੱਛੀਏ ਤਾਂ ਸਹੀ, ਇੰਨੇ ਟੈਸਟ ਕਰਾਏ ਨੇ, ਉਹਨੇ ਈਸਬਗੋਲ ਦਾ ਬਰਾਦਾ ਦੇਤਾ। ਅਸੀਂ ਜਾ ਕੇ ਉੱਥੇ ਕਾਰਡ ਕਾਊਂਟਰ ਤੇ ਫੜਾਇਆ, ਬਾਰਾਂ ਕੁ ਵਜੇ ਵਾਰੀ ਆਈ ਸਿੱਧੇ, ਉਹ ਕਹਿੰਦੇ ਤੁਸੀਂ ਆ ਗਏ। ਉਹ ਮੈਂ ਕਿਹਾ ਜੀ ਇਹ ਕਹਿੰਦੇ ਨੇ ਵੀ ਈਸਬਗੋਲ ਦਾ ਬਰਾਦਾ ਤਾਂ ਪਿੰਡ ਦੁਕਾਨ ਤੇ ਮਿਲਦਾ, ਵੀ ਤੁਸੀਂ ਅਸੀਂ ਤਾਂ ਇੰਨੇ ਟੈਸਟ ਕਰਾਏ ਨੇ, ਦਵਾਈ ਕੋਈ ਦਿਓ। ਉਹ ਕਹਿੰਦੇ ਬਹਿ ਜਾਓ। ਡਾਕਟਰ ਕਹਿੰਦਾ ਜਦੋਂ ਪੇਟ ਦੀਆਂ ਬਿਮਾਰੀਆਂ ਲੱਗਦੀਆਂ ਨੇ, ਅੰਤੜੀ ਹੈ ਜਿਹੜੀ, ਅੰਤੜੀ ਪੰਦਰਾਂ ਮੀਟਰ ਲੰਬੀ ਹੈ, ਇਹਦੇ ਵਿੱਚ ਮਾਈਕਰੋਬੋਮ ਨੇ ਤਿੰਨ ਕਰੋੜ ਇੱਕ ਇੰਚ ਮੁਤਾਬਕ ਤਿੰਨ ਕਰੋੜ। ਉਹ ਕਹਿੰਦਾ ਸਾਡੇ ਖਾਣੇ ਨੂੰ ਖਾਂਦੇ ਨੇ, ਹਜਮ ਕਰਦੇ ਨੇ, ਕਿ ਉਸ ਕਾਰਨਾਂ ਕਰਕੇ ਉਹਨਾਂ ਦੀ ਗਿਣਤੀ ਘਟ ਜਾਂਦੀ ਹੈ। ਉਹ ਕਹਿੰਦਾ ਉੱਤਰ ਜਾਂਦੇ ਨੇ ਟੋਇਲਟ ਰਾਹੀਂ। ਕਹਿੰਦਾ ਈਸਬਗੋਲ ਦੇ ਵਿੱਚ ਇਹੋ ਜਿਹਾ ਫਾਈਬਰ ਹੈ, ਉਹ ਦੁਬਾਰ ਤੇ ਉਹਨਾਂ ਨੂੰ ਆਰਗੇਨਿਜ਼ਮ ਨੂੰ, ਉਹਨਾਂ ਮਾਈਕਰੋਬੋਮ ਨੂੰ ਦੁਬਾਰ ਤੇ ਪੈਦਾ ਕਰ ਦਿੰਦਾ ਹੈ। ਤੁਸੀਂ ਇੱਕ ਮਹੀਨਾ ਖਾਓਗੇ, ਤੁਹਾਡੇ ਖਾਣੇ 'ਚ ਰਲ ਕੇ ਚੰਗੇ ਬੈਕਟੀਰੀਆ ਅਰਬਾਂ ਪੈਦਾ ਹੋਣਗੇ। ਤੁਸੀਂ ਇਹਨੂੰ ਈਸਬਗੋਲ ਨਾ ਮੰਨੋ, ਇਹ ਸੁਪਰ ਫੂਡ ਹੈ ਜੇ ਖਾਣੇ ਤੋਂ ਬਾਅਦ 'ਚ ਖਾਧਾ ਜਾਵੇ। ਜਦੋਂ ਤੁਹਾਡੀਆਂ ਕਹਿੰਦਾ ਮਾਵਾਂ, ਦਾਦੀਆਂ, ਪੜਦਾਦੀਆਂ ਛੋਟੇ ਹੁੰਦੇ ਬਿਮਾਰ ਹੋ ਜਾਂਦੇ ਸੀ, ਤੁਹਾਨੂੰ ਇੰਨਾ ਕੀ ਈਸਬਗੋਲ ਦਹੀਂ ਚ ਲਾ ਕੇ ਦਿੰਦੀਆਂ ਸੀ ਨਾ? ਹਾਂ, ਉਹ ਕਹਿੰਦੇ ਇਸੇ ਕਰਕੇ ਸੀ। ਕਹਿੰਦੇ ਤੁਸੀਂ ਖਾਓ ਇਹਨੂੰ ਮਹੀਨਾ ਡੇਢ ਮਹੀਨਾ, ਫੇਰ ਤੁਸੀਂ ਮੇਰੇ ਕੋਲੇ ਆ ਕੇ ਦੱਸਿਓ ਜੇ ਪ੍ਰੋਬਲਮ ਤੁਹਾਡੀ ਰਹਿ ਗਈ। ਅੱਜ ਕਹਿੰਦੇ ਤੁਸੀਂ ਤੀਜੇ ਦਿਨ ਆ ਗਏ। ਦੋਸਤੋ, ਤੁਸੀਂ ਮੰਨਣਾ ਨਹੀਂ, ਇੱਕ ਮੁੰਡਾ ਤਾਂ ਬੈਠਾ ਸਬਜ਼ੀ ਵੇਚਦਾ, ਹੱਸਦਾ ਹੁੰਦਾ, ਵੱਡੀ ਦੁਕਾਨ ਹੈ ਸਬਜ਼ੀ ਦੀ। ਇੱਕ ਮੁੰਡਾ ਧਰਮਪਾਲ ਪੰਡਤ ਜੀ ਦਾ ਸਾਡੇ ਪਿੰਡ ਦਾ, ਆਸਟ੍ਰੇਲੀਆ ਰਹਿੰਦਾ ਹੈ। ਉਹ ਡੱਬੀਆਂ ਸਾਲ ਭਰ ਤਾਂ ਉਰੋਂ ਮੰਗਾਉਂਦੇ ਰਹੇ, ਛੱਡ ਨਹੀਂ ਰਹੇ।
ਪੇਟ ਦੀ ਇਮਿਊਨਿਟੀ ਵਾਸਤੇ।
ਹਾਂ, ਪੇਟ ਉਹ ਛੱਡ। ਮੈਂ ਕਿਹਾ ਹੁਣ ਤੁਸੀਂ ਛੱਡ ਦਿਓ। ਕਹਿੰਦੇ ਯਾਰ ਸੁਪਰ ਫੂਡ ਦੱਸਿਆ ਅਗਲੇ ਨੇ, ਇਹ ਡਾਕਟਰ ਨੇ। ਕਹਿੰਦੇ ਅਸੀਂ ਤਾਂ ਪੰਜ ਪੰਜ ਸਾਲ ਦੇ ਫਿਰਦੇ ਸੀਗੇ ਬੁਰੇ ਹਾਲੀ ਪੇਟ ਦੀਆਂ ਤਕਲੀਫਾਂ ਨਾਲ, ਕਦੇ ਕਬਜ਼ ਹੋ ਗਈ, ਦਵਾਈ ਲੈ ਲਈ, ਕਹਿੰਦੇ ਟਾਇਲਟ ਜਾ ਆਉਣਾ। ਕਹਿੰਦਾ ਸਾਡਾ ਪੇਟ ਗੁੜਗੁੜ ਕਰਦਾ ਹੀ ਰਹਿੰਦਾ ਸੀ। ਕਹਿੰਦਾ ਜਿੱਦੇ ਦਾ ਅਸੀਂ ਰੋਟੀ ਤੋਂ ਬਾਅਦ 'ਚ ਇੱਕ ਚਮਚਾ ਇਸਬਗੋਲ ਦਾ ਲੈਣ ਲੱਗੇ ਆ, ਕਹਿੰਦੇ ਸਾਡੇ ਤਾਂ ਘਰ ਸ਼ਾਂਤੀ ਆ ਗਈ, ਨਹੀਂ ਸਾਡੀਆਂ ਮਾਵਾਂ ਪਰੇਸ਼ਾਨ ਸੀਗੀਆਂ ਵੀ ਇਹ ਨਾਲੇ ਲੈ ਕੋਈ ਚੀਜ਼ ਨਹੀਂ ਇਸਬਗੋਲ।
ਨਾ ਕਰ
ਹੁਣ ਤੁਸੀਂ ਕਦੇ ਲੈਂਦੇ ਹੋ ਇਸਬਗੋਲ ਜਾ ਕੇ? ਤੁਸੀਂ ਜਾਂਦੇ ਹੋ ਡਾਕਟਰ ਦੇ, ਗੈਸਟਰੋ ਦਾ ਡਾਕਟਰ ਦੇ ਦਿਓ ਜੀ ਸਾਨੂੰ, ਸਾਨੂੰ ਪੀਜੀਆਈ ਨੇ ਇਸਬਗੋਲ ਦਾ ਬਰਾਦਾ ਦਿੱਤਾ।
ਕੋਈ ਵੀ ਨਹੀਂ ਲੈਂਦਾ ਜੀ।
ਔਰ ਇਹ ਹਜ਼ਾਰ ਪਰਸੈਂਟ ਸੱਚੀ ਗੱਲ ਹੈ। ਕੋਈ ਮੀਡੀਆ ਆ ਜਾਵੇ, ਮੈਂ ਤੁਹਾਨੂੰ ਦੋਏ ਬੰਦੇ ਮਿਲਾ ਸਕਦਾ।
ਪੇਟ ਬਿਲਕੁਲ ਸਹੀ ਕਰਦੇ ਜੀ।
ਮੈਂ ਬਿਲਕੁਲ ਜੀ ਨਰਮ ਪੇਟ। ਉਹ ਬੰਦਿਆਂ ਨੂੰ ਅੱਜ ਦਸ ਦਸ ਸਾਲ ਹੋ ਗਏ। ਉਹ ਮੈਨੂੰ ਤਾਂ ਪਤਾ ਵੀ ਨਹੀਂ ਸੀ ਵੀ ਇਹ ਮੁੰਡਾ ਆਸਟ੍ਰੇਲੀਆ ਚਲਿਆ ਜਾਊ। ਉਹ ਉਰੋਂ ਮੰਗਾ ਕੇ ਦਿੱਤਾ ਆਸਟ੍ਰੇਲੀਆ, ਬਾਅਦ ਚ ਉੱਥੇ ਉਹਨਾਂ ਨੇ ਮਿਲਣ ਲੱਗ ਗਿਆ ਉਹ। ਪਹਿਲਾਂ ਸਾਲ ਭਰ ਉੱਥੇ ਉਹ ਡੱਬੀਆਂ ਮੰਗਾਉਂਦੇ ਰਹੇ ਉਹ।